ਸਤਿ ਸ਼੍ਰੀ ਅਕਾਲ ਜੀ, welcome OHI TRUCKER BEHN BHRA ਦੇ ਵਲੌਗ 'ਚ। ਕੈਸੇ ਹੋ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਵਾਂ ਦਿਨ ਤੇ ਨਵਾਂ ਵਲੌਗ ਕਰਤਾ ਹੈ ਆਪਾਂ ਸ਼ੁਰੂ। ਤੇ ਹੁਣ ਜਾ ਰਹੇ ਆ ਆਪਾਂ ਕੰਜਰ ਬਿੰਨ, ਪਤਾ ਨਹੀਂ ਕਿਹੜਾ ਬਿੰਨ,
ਹਾਏ, ਪਾਗਲ ਆ, ਕ੍ਰੇਜ਼ੀ ਬਿਨ ਆ, ਬੇਵਕੂਫ।
ਕਿਹੜਾ ਵਾ ਆ, ਕਰੇਜੀ ਬਿੰਨ ਆਹ ਕਿਹੜਾ ਕੰਜਰ ਬਿੰਨ।
ਇੱਕ ਆ ਸਾਡੀ ਦੇ ਲੋ ਸੈਲਫੀ ਕੁਈਨ ਸਾਡੀ ਕਿੰਨੂ।
ਇਹ ਤੇ
ਕਿੰਨੂ ਆ ਕਿ ਸੰਤਰਾ?
ਕਿੰਨੂ ਆ, ਕਿੰਨੂ ਓਏ।
ਸੰਤਰਾ।
ਤੇ ਮੈਨੂੰ ਪਹਿਲੀ ਵਾਰੀ ਕ੍ਰੇਜ਼ੀ ਬਿਨ ਬਾਰੇ ਕਿਸੇ ਨੇ ਦੱਸਿਆ ਸੀ ਤੇ ਅੱਜ ਉੱਥੇ ਸਾਰਾ ਕੁਝ ਮਿਲਣਾ ਆ। ਕਿੰਨੇ ਦਾ?
ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਗਿਆ ਨਹੀਂ ਕਦੇ।
$3 ਦਾ।
ਕਰੇਜੀ ਬਿੰਨ ਕੀ ਹੁੰਦਾ ਹੈ, ਕੀ ਚੀਜ਼ ਆ
ਤੇ ਦੇਖਦੇ ਆ ਵੇ ਹੈ ਕੀ ਆ। ਮੈਂ ਇੱਕ ਅੱਧੀ ਵਾਰੀ ਗਈ ਆ, ਪਰ ਉਦਣ 25 ਸਮਥਿੰਗ ਦਾ ਸੀ ਤੇ ਵਰਥ ਨਹੀਂ ਲੱਗਾ, ਉਦਣ ਮੈਂ ਵਾਪਸ ਆ ਗਈ।
ਹੁੰਦਾ ਕੀ ਆਹੋ?
ਜਾ ਕੇ ਦਿਖਾਉਣੇ ਕੀ ਹੁੰਦਾ ਸਾਰਿਆਂ ਨੂੰ ਦਿਖਾਉਣੇ ਆ।
ਤੁਸੀਂ ਵੀ ਬਣੇ ਰਹੋ ਨਾਲ, ਤੁਹਾਨੂੰ ਵਿਖਾਉਂਦੇ ਆ ਕਰੇਜੀ ਬਿੰਨ ਕੀ ਹੁੰਦਾ ਹੈ। ਕਰੇਜੀ ਬਿੰਨ ਇਹ ਜਾ ਕੇ ਪਤਾ ਲੱਗੂਗਾ।
ਯਾ ਓਕੇ, ਮਿਲਦੇ ਆ।
ਲਓ ਵੀ ਮਿੱਤਰੋ, ਆਪਾਂ ਚੜ ਗਏ ਆ ਸਟੋਨੀ, ਇਹਨੂੰ ਕਹਿੰਦੇ ਆ ਸਟੋਨੀ ਟ੍ਰੇਲ। ਕਹਿੰਦੇ ਸਾਰੇ ਕੈਲਗਰੀ ਦੇ ਆਸੇ-ਪਾਸੇ ਘੁੰਮਦੀ ਆ। ਕੀ ਘੁੰਮਦੀ ਆ? ਸਟੋਨੀ। ਹੁਣ ਆਪਾਂ ਜਾ ਰਹੇ ਆ, ਕਿਲੋਮੀਟਰ ਸਾਡੇ ਘਰ ਤੋਂ 15 ਆ ਤੇ 13 ਕੁ ਮਿੰਟਾਂ 'ਚ ਆਪਾਂ ਉੱਥੇ ਪਹੁੰਚਾਂਗੇ ਤੇ ਵੇਖਦੇ ਆ ਉੱਥੋਂ ਦਾ ਕੀ ਮਾਹੌਲ ਚਾਲ ਆ। ਅੱਜ ਆਪਾਂ ਕਾਫੀ ਦਿਨਾਂ ਬਾਅਦ ਸੀਗੇ ਘਰੇ ਤੇ ਮੈਂ ਕਿਹਾ ਕਿਉਂ ਨਾ ਕਿਤੇ ਮਾੜਾ ਮੋੜ ਤੁਰ ਫਿਰ ਲਿਆ ਜਾਵੇ। ਤੇ ਫੇਰ ਇਹਨਾਂ ਨੂੰ ਪਤਾ ਨਹੀਂ ਕਿਹਨੇ ਸਲਾਹ ਦਿੱਤੀ ਵੀ ਉੱਥੇ ਜਾਣਾ ਚਾਹੀਦਾ, ਤੇ ਮੈਂ ਕਿਹਾ ਚਲੋ ਦਰਸ਼ਕਾਂ ਨੂੰ ਵਿਖਾ ਦਿੰਨੇ ਆ ਵੀ ਕਰੇਜੀ ਬਿਨ ਕੀ ਆ ਭਾਈ। ਪਿੰਡ ਵਾਲਿਆਂ ਨੂੰ ਪਤਾ ਵਾ, ਜਿਹੜੇ ਪਾਸੇ ਆਸੇ ਬੈਠੇ ਵੀਰ ਉਹਨਾਂ ਨੂੰ ਦਿਖਾ ਰਹੇ ਆ।
ਨਹੀਂ, ਕੈਲਗਰੀ ਵਾਲਿਆਂ ਨੂੰ ਸ਼ਾਇਦ ਕੈਲਗਰੀ ਚ ਲੋਕੇਸ਼ਨ ਕਿ ਸ਼ਾਇਦ ਹੋਰ ਕਿਤੇ ਵੀ ਹੈਗੀਆਂ ਨੇ, ਪਤਾ ਨਹੀਂ, ਸ਼ੋਰ ਨਹੀਂ, ਪਰ ਮੈਂ ਕੈਲਗਰੀ ਚ ਹੀ ਵੇਖੀ ਆ ਪਹਿਲੀ ਵਾਰੀ। ਤੇ ਦੇਖਦੇ ਆ ਹੁਣ ਉੱਥੇ ਜਾ ਕੇ ਕੀ ਕੀ ਹੈਗਾ, ਕੋਈ ਕੰਮ ਦੀ ਚੀਜ਼ ਹੈ ਕਿ ਨਹੀਂ ਹੈ।
ਬਿਨ ਆ ਕੇ ਡਸਟਬਿਨ, ਜਾ ਕੇ ਪਤਾ ਲੱਗੂਗਾ।
ਹਾਂ, ਇਹ ਗੱਲ ਸਹੀ ਕਹੀ ਆ।
ਕਹਿੰਦੇ ਪਿੱਛੇ ਕਿੰਨੂ ਸਾਡੀ ਜ਼ਲਫੀ ਕੁਈਨ ਬਣੀ ਬੈਠੀ ਆ। ਤਿੰਨਾਂ ਚਾਰਾਂ ਦਿਨਾਂ ਦਾ ਕੋਟਾ ਇਹਨੇ ਅੱਜ ਹੀ ਬਣਾ ਲੈਣਾ ਸਨੈਪਾਂ ਬਣਾ ਬਣਾ ਕੇ। ਇਹ ਤਿੰਨ ਚਾਰ ਦਿਨ ਇਹਨੂੰ ਲੋੜ ਨਹੀਂ ਪੈਣੀ ਸਨੈਪਾਂ ਦੀ। ਵੇ ਕਿੰਨੂ ਓਏ ਛੰਤਰਿਆ,
ਅੱਗੇ ਵਧੀਆ ਨਹੀਂ ਆਉਂਦੀ।
ਅੱਗੇ ਵਧੀਆ ਨਹੀਂ ਆਉਂਦੀ। ਕਹਿੰਦੇ ਐਡਾ ਐਡਾ, ਕਹਿੰਦੇ ਐਡਾ ਫੋਨ ਰੱਖਿਆ ਫੁੱਟੇ ਜਿੱਡਾ, ਤੇ ਹਜੇ ਫੋਟੋ ਨਹੀਂ ਸੋਹਣੀ ਆਉਂਦੀ।
ਇੱਕ ਇੱਕ ਅੱਖ ਵੱਡੀ ਆਈ ਜਾਂਦੀ, ਇੱਕ ਨਿੱਕੀ ਆਈ ਜਾਂਦੀ ਜੀ।
ਕਿਆ ਹੀ ਬਾਤਾਂ ਨੇ,
ਆ ਮੈਂ ਨਵੀਂ ਗੱਲ ਸੁਣੀ ਆ।
ਅੱਖਾਂ ਨਿੱਕੀਆਂ ਵੱਡੀਆਂ ਆਉਂਦੀਆਂ। ਇਹ ਤਾਂ ਮੈਂ ਪਹਿਲੀ ਵਾਰੀ ਸੁਣਿਆ ਕੈਮਰੇ 'ਚ ਅੱਖਾਂ ਵੱਡੀਆਂ ਨਿੱਕੀਆਂ ਵੀ ਆਉਂਦੀਆਂ। ਚਲੋ ਕੋਈ ਨਹੀਂ, ਬਣਾ ਲੈਣ ਦੋ ਚਵਾਰੀ ਨੂੰ, ਚਵਾਰੀ ਨੂੰ ਸਨੈਪਾਂ।
ਕਿੰਨੂ ਇੱਕ ਅੱਖ ਮਾੜੀ ਜੀ ਬੰਦ ਕਰ ਲੈ ਜਿਹੜੀ ਵੱਡੀ ਆਉਂਦੀ ਆ, ਹਨਾ?
ਮੇਰੇ ਵਾਂਗੂ ਖੁੱਲਦੀਆਂ ਹੀ ਮੇਰੀਆਂ ਤਾਂ ਇੰਨੀਆਂ।
ਹਨਾ ਕਿੰਨੂ, ਇੱਕ ਅੱਖ ਮਾੜੀ ਜੀ ਬੰਦ ਕਰ ਲਾ।
ਇਹ ਵੀ ਟਰਾਈ ਕਰ।
ਐਂ ਕਰ, ਦੋਵੇਂ ਅੱਖਾਂ ਮੀਚ ਕੇ ਖਿੱਚ ਲੈ ਫੋਟੋ ਓਏ, ਇੱਕੋ ਜਿਹੀਆਂ ਰਹਿਣਗੀਆਂ।
ਸੱਚੀ ਇੱਕ ਅੱਖ ਬੰਦ ਕਰਨ ਲੱਗ ਗਈ ਆ।
ਓਏ ਦੋਵੇਂ ਅੱਖਾਂ ਮੀਚ ਕੇ ਖਿੱਚ ਫੋਟੋ।
Wow, genius.
ਹੋਰ ਚੱਕਰ ਹੀ ਮੁੱਕ ਜੂ, ਅੱਖਾਂ ਖੁੱਲੀਆਂ ਬੰਦ।
ਟੈਕਨੋਲੋਜੀ ਆ।
ਟੈਕਨੋਲੋਜੀ।
ਤੂੰ ਸਟੋਨੀ ਵਿਖਾ ਲੋਕਾਂ ਨੂੰ। ਕਹਿੰਦੇ ਕਿਆ ਹੀ ਬਾਤਾਂ ਨੇ, ਮਾਮੇ ਨੇ ਟਰੱਕ ਵਾਲੇ ਨੂੰ ਘੇਰ ਲਿਆ ਤੇ ਕਹਿੰਦੇ ਇਹ ਤਾਂ ਲੈ ਕੇ ਹੀ ਬਹਿ ਜਾਂਦੇ ਆ, ਲਾਈਟਾਂ ਲਾ ਕੇ ਬਹਿ ਗਏ ਮੇਰੇ ਵੀਰੋ, ਜੂੰ ਮਾਰਿਆ ਜਾਵੇ ਮਾਮੇ ਤੇ। ਮਾਮਿਆ ਗੱਲਾਂ ਗਲਤ ਆ ਤੇਰੀਆਂ। ਕਹਿੰਦੇ ਵਿਚਾਰਾ ਟਰੰਪ ਵਾਲਾ ਡੰਪ ਵਾਲਾ ਮੇਰਾ ਪੰਜਾਬੀ ਭਰਾ ਤੇ ਉਹਨੂੰ ਘੇਰ ਕੇ ਬੈਠਾ ਮਾਮਾ।
ਐਂ ਚੀਟਿੰਗ ਹੋ ਜਾਂਦੀ, ਐਂ ਐਂ ਇਹ ਨਹੀਂ ਖੇੜਾ ਛੱਡਦੇ।
ਚੀਟਿੰਗ ਹੋ ਜਾਂਦੀ ਆ। ਵਿਚਾਰੇ ਨੇ ਉਹਨੇ 150-200 ਬਣਾਏ ਹੋਣੇ ਦਿਹਾੜੀ 'ਚ, ਉਹਨੇ ਹੁਣ ਉਹ ਪਾ ਜੂਗਾ ਟਿਕਟ, ਨਾਲੇ ਕੰਪਨੀ ਵਾਲੇ ਬੋਲਣਗੇ ਯਾਰ ਕਿੱਡਾ ਔਖਾ ਯਾਰ। ਕੀ ਕਰੇ ਵਿਚਾਰਾ ਡਰਾਈਵਰ ਬੰਦਾ, ਹਰ ਪਾਸੋਂ ਮਰਦਾ। ਡਰਾਈਵਰ ਜਿਹੜੇ ਮੇਰੇ ਵੀਰ ਆ, ਕਮੈਂਟ ਕਰਿਓ, ਜਿੰਦਾਬਾਦ ਡਰਾਈਵਰ।
What happened? ਮੀਂਹ ਪੈ ਰਿਹਾ ਵਾ।
ਨਹੀਂ ਨਹੀਂ, ਟਰੱਕਾਂ ਵਾਲੇ ਵੀਰ ਜਾਣ ਸਕਦੇ ਮੈਨੂੰ ਕੀ ਭੁਲੇਖਾ ਲੱਗਾ ਰੋਕਣ ਲੱਗਿਆ, ਕਿਉਂ ਆਹ ਚੀਜ਼ ਛੱਡੀ ਗਈ ਮੇਰੇ ਤੋਂ, ਤੈਨੂੰ ਨਹੀਂ ਪਤਾ ਕੀ
ਮੈਨੂੰ ਪਤਾ ਲੱਗ ਗਿਆ ਇੰਜਨ ਬ੍ਰੇਕ।
ਮੈਂ ਆਪ ਦੇ ਇੰਜਣ ਬ੍ਰੇਕ ਲਾ ਲਈ। ਇੰਨੇ ਦਿਨ ਟਰੱਕ ਤੇ ਰਿਹਾ, ਮੈਨੂੰ ਉਹਦਾ ਭੁਲੇਖਾ ਪਈ ਜਾਂਦਾ ਮੈਂ ਇੰਜਣ ਬ੍ਰੇਕ ਲੱਗਦਾ।
ਮੈਂ ਲੱਗ ਗਿਆ ਹੀ ਪਤਾ, ਮੈਨੂੰ ਲੱਗ ਗਿਆ ਹੀ ਪਤਾ, ਮਿੰਟ 'ਚ ਪਤਾ ਲੱਗ ਗਿਆ।
ਇਹਦੇ ਇੱਥੇ ਵਾਈਪਰ ਆ, ਸਾਡੇ ਟਰੱਕ ਦੇ ਇੰਜਣ ਬ੍ਰੇਕ ਆ, ਫਿਰ ਉਸ ਹਿਸਾਬ ਨਾਲ ਮੈਨੂੰ ਭੁਲੇਖਾ ਪੈ ਗਿਆ ਵੀ ਇੰਜਣ ਬ੍ਰੇਕ।
ਇਹ ਭੁਲੇਖਾ ਮੈਨੂੰ ਬਹੁਤ ਵਾਰੀ ਪਿਆ। ਤੈਨੂੰ ਪਤਾ ਮੈਂ ਤਾਂ ਇੰਡੀਕੇਟਰ ਵੀ ਪਰਲੇ ਪਾਸੇ ਚਲਾਈ ਜਾਂਦੀ ਹੁੰਦੀ ਆ, ਜਦੋਂ ਕਿ ਇਹਦਾ ਹੋਰ ਤਰੀਕੇ ਨਾਲ ਚੱਲਦਾ ਟਰੱਕ ਦਾ ਹੋਰ, ਮੈਂ ਹੋਰ ਹਿਸਾਬ ਨਾਲ ਚਲਾਈ ਜਾਂਦੀ ਹੁੰਦੀ ਆ।
ਤਾਂ ਹੀ ਆ ਯੈਲੋ ਜੀ ਗੱਡੀ ਨਾ ਲੈ ਦਈਏ ਤੈਨੂੰ,
ਮੇਰੇ ਨਾਲ ਬਹੁਤ ਵਾਰੀ ਹੋ ਚੁੱਕੀ ਹੈ ਚੀਜ਼। ਜਦੋਂ ਮੈਂ UPS ਕੰਮ ਕਰਦੀ ਸੀ ਨਾ, ਤੇ ਉਹਦੇ ਥੱਲੇ ਇਦਾਂ ਬ੍ਰੇਕ ਹੁੰਦੀ ਸੀ, ਤੇ ਮੈਂ ਗੱਡੀ ਦੇ ਇੱਕ ਦਿਨ ਲੱਭੀ ਜਾਵਾਂ, ਜਦੋਂ ਮੈਂ ਕੰਟੀਨਿਊਸਲੀ ਜਾਂਦੀ ਮੈਨੂੰ ਬੜਾ ਭੁਲੇਖਾ ਪੈਂਦਾ ਸੀਗਾ। ਚੱਲ ਕੋਈ ਨਹੀਂ, ਹੋ ਜਾਂਦਾ ਇੰਨਾ ਕੁ ਵਾਧਾ ਘਾਟਾ। ਬੜੇ ਬੜੇ ਸ਼ਹਿਰੋਂ ਮੈਂ ਛੋਟੀ ਛੋਟੀ ਬਾतें होती रहती हैं।
ਠਿੱਬਾ ਪੀਟਰ ਵੈਲਟ 18 ਵਾਲਾ
ਗੱਲ ਟਾਲ ਰਿਹਾ ਹੁਣ, ਬੇਇੱਜ਼ਤੀ ਜਿਹੀ ਹੋ ਗਈ।
ਆ ਦਰਵਾਜ਼ਾ ਜੋ ਫਾਟਕ ਕੋਟ ਕਪੂਰੇ ਦਾ।
ਪਤਾ ਨਹੀਂ ਇਹਨੂੰ ਕਿਹੋ ਜਿਹੇ ਸੜੇ ਸੜੇ ਗਾਣੇ। ਉਹ ਟ੍ਰੇਨ ਆ ਗਈ ਓਏ,
ਕਹਿੰਦੇ ਟ੍ਰੇਨ ਆ ਗਈ ਮੇਰੇ ਵੀਰੋ, ਕੈਲਗਰੀ ਦੀ ਟ੍ਰੇਨ ਆ ਇਹ। ਕਹਿੰਦੇ ਹਾਲਾ ਲਾਲਾ ਓ ਲੈ ਤਿੰਨਾਂ ਡੱਬਿਆਂ ਦੀ ਟ੍ਰੇਨ।
ਨਿੱਕੀ ਜਿਹੀ ਟ੍ਰੇਨ ਸੀ, शुरू होने से पहले ही खत्म हो गई है तो।
ਇਹ ਟ੍ਰੇਨ ਇੱਕ ਤਾਂ ਇੰਜਣ ਵਾਲੀ ਆ। ਕਹਿੰਦੇ ਖੁੱਲ ਗਿਆ ਦਰਵਾਜ਼ਾ ਜੋ ਫਾਟਕ ਗੁੱਟ ਕਪੂਰੇ ਦਾ।
ਅੰਨਾ ਬਸ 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 ਬਸ, ਗ੍ਰੀਨ ਹੋ ਲੈਣ ਦੇ ਪਹਿਲਾਂ। ਲੋ ਜੀ, ਅਸੀਂ ਪਹੁੰਚ ਗਏ ਹਾਂ ਕ੍ਰੇਜ਼ੀ ਬਿਨ।
ਵਾਹ, ਕਹਿੰਦੇ ਕਿਹੜਾ ਬਿਨ, ਡਸਟਬਿਨ ਕੇ crazy bin?
ਓਏ, it's not dustbin, it's crazy bin, crazy bin, crazy bin.
Crazy bin ਕਹਿੰਦੇ ਆਪਾਂ ਵੇਖਦੇ ਆ ਵੀ ਕਿਹੋ ਜਿਹਾ ਹੁੰਦਾ ਹੈ ਕ੍ਰੇਜ਼ੀ ਬਿਨ, ਆ ਹੁੰਦਾ ਹੈ ਕ੍ਰੇਜ਼ੀ ਬਿਨ। ਆਪਾਂ ਅੰਦਰ ਜਾ ਕੇ ਵੇਖਦੇ ਆ ਵੀ ਕਿਹੜੇ ਲੈਵਲ ਦੀਆਂ ਗੱਲਾਂ ਬਾਤਾਂ ਹੁੰਦੀਆਂ। ਲਓ ਜੀ, ਆਪਾਂ ਆ ਗਏ ਅੰਗਰੇਜ਼ੀ ਡੱਬੇ 'ਚ ਤੇ ਵਿਖਾਉਂਦੇ ਆ ਤੁਹਾਨੂੰ ਅੰਗਰੇਜ਼ੀ ਡੱਬਾ। ਉਧਰ ਆ ਗੇਟ, ਦੁਰ ਫਿੱਟੇ ਮੂੰਹ, ਦੁਰ ਫਿੱਟੇ ਮੂੰਹ ਇਹਨਾਂ ਦੇ। ਇਹਨਾਂ ਨੂੰ ਗੇਟ ਨਹੀਂ ਨਾ, ਅੰਨੀਆਂ ਹੋਈਆਂ ਫਿਰਦੀਆਂ।
ਆਓ ਜੀ, ਲੈ ਪ੍ਰਾਈਜ਼ ਲਾਏ ਆ। ਫਰਾਈਡੇ ਇੱਥੇ ਸਾਰਾ ਕੁਝ 25 ਡਾਲਰਾਂ ਦਾ, ਸੈਟਰਡੇ 10 ਦਾ, ਸੰਡੇ ਵੀ 10 ਦਾ, ਮੰਡੇ 5 ਦਾ। ਅੱਗੇ ਤੁਸੀਂ ਦੇਖ ਹੀ ਸਕਦੇ ਆ ਕਿੰਨਾ ਕੁ ਪੜ੍ਹਾਂ ਹੁਣ ਮੈਂ। ਐਂ ਕਰਕੇ ਇੱਥੇ ਲਾਈਨਾਂ ਬਣੀਆਂ ਹੁੰਦੀਆਂ ਤੇ ਆਹੀ ਬਾਤਾਂ ਨੇ। ਇਸ ਤਰ੍ਹਾਂ ਲਾਈਨਾਂ ਬਣੀਆਂ ਨੇ, ਸਮਾਨ ਪਿਆ ਹੁੰਦਾ, ਕੁਛ ਵੀ ਚੱਕ ਸਕਦੇ ਆ। ਦਿਨ ਦੇ ਹਿਸਾਬ ਨਾਲ ਪ੍ਰਾਈਜ਼ ਹੁੰਦਾ। ਵੈਸੇ ਮੈਨੂੰ ਤਾਂ ਕਬਾੜ ਜਿਹਾ ਹੀ ਲੱਗ ਰਿਹਾ ਇੱਥੇ ਸਾਰਾ ਕੁਛ। ਦੇਖੋ
ਤੁਸੀਂ ਤਾਂ ਇਹ ਮਿਸਟਰੀ ਬਾਕਸ ਵਾਂਗੂ।
ਮਿਸਟਰੀ ਬਾਕਸ ਵੇਖ ਲਓ ਇਹਨਾਂ ਦੇ। ਇਹ ਜਿਵੇਂ ਨਹੀਂ ਆਪਣੇ ਕੀ ਕਹਿ ਸਕਦੇ ਆ, ਸੇਲ ਲੱਗੀ ਹੁੰਦੀ ਉਹ ਚੀਜ਼ ਆ। ਸੇਲ 'ਚ ਵੀ ਕੁਛ ਚੰਗਾ ਹੁੰਦਾ, ਇਹ ਤਾਂ ਉਹ ਵੀ ਨਹੀਂ ਹੈਗਾ।
ਜਿੱਦਾਂ ਸਬਜ਼ੀਆਂ ਦੇ ਐਂਡ ਤੇ ਬਚਾ ਕੁਚਾ ਨਹੀਂ ਕਰਦੇ।
ਆਹੋ ਬਈ, ਸਬਜ਼ੀਆਂ ਦੇ ਐਂਡ ਤੇ ਬਚਿਆ ਖੁਚਿਆ ਬਚਣ ਵਾਲਾ ਕੰਮ ਹੀ ਆ। ਕੀ ਗੱਲ ਸੁਣ, ਓਏ ਓਏ, ਗੱਲ ਸੁਣ, ਗੱਲ ਸੁਣ, ਗੱਲ ਸੁਣ।
ਹਾਂ,
ਆ ਲੈ ਫੁੱਲ ਆਪੇ ਲਾ ਲਈ, ਫੜ ਫੁੱਲ ਲਾ ਲਈ ਹੁਣ ਮੇਰੇ ਵੱਲੋਂ। ਆਹ ਚੀਜ਼ ਵਧੀਆ, ਟਰੱਕ 'ਚ ਕੋਈ ਚੀਜ਼ ਚੱਕਣ ਨੂੰ ਪਿੱਛੋਂ।
ਤੇਰਾ ਨੱਕ ਹੀ ਫੜਿਆ ਤੇਰਾ ਇਹਦੇ ਨਾਲ ਮੈਂ।
ਮੋਟੋ ਓਏ, ਆਹ ਕਿੱਡਾ ਸੋਹਣਾ ਏ, ਪਰ ਥੋੜਾ ਜਿਹਾ ਰੰਗ ਬਰੰਗਾ ਆ। ਦੇਖੋ ਵਿਊਅਰਸ, ਓਹੋ, ਗੱਭਰੂ ਦੀ ਪੜਕ ਪਕੜ ਪਲਾਸ ਵਰਗੀ।
ਹਾਂ, ਸਹੀ ਹੋ ਗਿਆ ਨਾ, ਸਹੀ ਹੋ
ਵੇਖੋ ਵੇਖੋ ਮਿੱਤਰੋ, ਆਹ ਕੀ ਇਹਦੇ ਪਿੱਛੇ ਲੱਗਾ? ਓ ਨੋ, ਕਿਆ ਹੀ ਬਾਤਾਂ ਨੇ, ਕਿਆ ਹੀ ਬਾਤਾਂ ਨੇ। ਕਹਿੰਦੇ ਇੱਥੇ ਆ ਵੀ ਮਿਲ ਜੂਗਾ ਤੁਹਾਨੂੰ। ਕੀ ਚਾਹੀਦਾ ਆ? ਤਾਰਾਂ ਵੱਢਣ ਵਾਲਾ ਕਟਰ ਜਿਹਾ ਚਾਹੀਦਾ ਆ, ਮਿਲ ਜੂਗਾ।
ਚਾਹੀਦਾ। ਤਾਰਾਂ ਵਾਲਾ ਨਹੀਂ, ਨੇਲਸ ਵਾਲਾ ਕਟਰ ਹੈ ਇਹ।
ਨੇਲਜ਼ ਵਾਲਾ ਆ, ਨੇਲਜ਼ ਵਾਲਾ ਕਟਰ ਚਾਹੀਦਾ, ਉਹ ਵੀ ਮਿਲ ਜੂਗਾ।
ਹਾਂ, ਤਾਰਾਂ ਕੱਟਣ ਵਾਲਾ, ਤਾਰਾਂ ਹੀ ਕੱਟ ਲਓ।
ਹੀ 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 ਹੀ।
ਲਓ ਜੀ, ਹੁਣ ਅਸੀਂ ਕ੍ਰੇਜ਼ੀ ਬਿਨ ਜਾਣ ਤੋਂ ਬਾਅਦ ਆ ਗਏ ਆ ਸਨਰਿਜ ਮਾਲ ਤੇ ਹੁਣ ਇੱਥੋਂ ਦੇਖਦੇ ਆ ਇੱਥੋਂ ਕੀ ਕੀ ਅਸੀਂ ਖਰੀਦਣਾ ਆ। ਐਡਾ ਕੋਈ ਖਰੀਦਣ ਦਾ ਹੈ ਨਹੀਂ ਸੀ ਸਾਨੂੰ ਬਸ।
ਇੱਕ ਤਾਂ ਵੈਸੇ ਘੁੰਮਣ ਫਿਰਨ ਆਏ ਆ, ਕਿਉਂਕਿ ਸਾਡਾ ਵਲੌਗ ਕਿਵੇਂ ਬਣੂ, ਘਰੇ ਬੈਠੇ ਹਾਂ।
ਉਹ ਜਹਾਜ਼ ਇਹਨੇ ਫਸਾਇਆ ਇਹਨੇ।
ਉਹ ਘੋੜਾ ਵੀ ਵਿਖਾ ਕੇ ਲਿਆਉਣਾ ਮੈਂ।
ਕੋਈ ਨਾ, ਬਸ ਚੰਬਲ ਗਏ ਲੋਕ, ਚੰਬਲ ਗਏ, ਚੰਬਲ ਗਏ। ਇਹਨਾਂ ਨੂੰ ਤਾਂ ਘਰੇ ਛੱਡ ਕੇ ਆਵੇ, ਘਰੇ ਛੱਡ ਕੇ ਆਵੇ ਇਹਨਾਂ ਨੂੰ। ਇਹ ਹੈ ਨਹੀਂ ਜੈਂਸਾਂ ਨਾਲ ਲਿਆਉਣ ਵਾਲੀਆਂ। ਖਰੀਦਣਾ ਕੀ ਆ? ਕੁਛ ਵੀ ਨਹੀਂ। ਖਰੀਦਣਾ ਕੀ ਇੱਥੋਂ?
ਗੇੜੀ ਲਾਉਣੀ ਆ, ਮਹਿੰਗਾ ਬਹੁਤ ਆ ਸਾਰਾ ਕੁਝ। ਕੁਛ ਨਹੀਂ ਖਰੀਦेंगे हम।
ਅਸੀਂ ਤਾਂ ਖਰੀਦਾਂਗੇ।
ਮੇਰਾ ਮੂੰਹ ਮੱਥਾ ਹੀ ਨਹੀਂ ਹੈਗਾ।
ਅੱਖਾਂ ਉੱਖਾਂ ਬਣਾਈਆਂ ਹੀ ਨਹੀਂ।
ਐ ਸਵੀਟੀ, ਆਓ ਸਵੀਟੀ।
ਹਾਏ ਨੀ, ਕੁੱਟੋ ਨੀ ਇਹਨੂੰ, ਨੀ ਬੇਇੱਜ਼ਤੀ ਕਰਾਊਗਾ।
ਚੱਲਦੇ ਆ।
ਤੇ ਆਹ ਚੈੱਕ ਕਰੋ,
ਕਿੰਨਾ ਸੋਹਣਾ ਬਣਿਆ ਨਾ, ਉਹੀ ਬਣਾਇਆ।
ਬਣਿਆ ਨਹੀਂ ਬਣਾਇਆ ਉਹਨਾਂ ਨੇ।
ਅੱਛਾ ਓਏ ਨਾ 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 ਛੱਡ, ਬੇਅਕਲ ਆ,
ਕਿਆ ਹੀ ਬਾਤਾਂ ਨੇ, ਦੇ ਅਕਲ ਕਾਹਤੋਂ ਕਹਿਨੀ
ਬੇਅਕਲ ਤਾਂ ਕਿਹਾ ਵੀ ਚੀਜ਼ ਛੇੜੀ ਦੀ ਨਹੀਂ ਹੁੰਦੀ, ਦੇਖਣ ਵਾਲੀ ਚੀਜ਼ ਆ। ਨਹੀਂ ਨਹੀਂ ਹੱਥ ਲਾਉਣਾ।
ਆਪਾਂ ਆਏ ਸੀ ਤੇ ਸ਼ੋਪਿੰਗਾਂ ਕਰਨ ਥੋੜੀਆਂ ਜੀਆਂ, ਤੇ ਸਾਡੀ ਬੀਬੀ ਹੋਈ ਆ ਕੱਪੜਿਆਂ ਦੁਆਲੇ। ਦੇਖੋ ਕੀ ਲੈਂਦੀ ਆ ਕੀ ਨਹੀਂ ਲੈਂਦੀ। ਵੱਡੇ ਲੈਵਲ ਦੀਆਂ ਗੱਲਾਂ ਬਾਤਾਂ ਹੋਣਗੀਆਂ।
ਰਬੜ ਬੈਂਡ ਲਾਇਆ
ਕਹਿੰਦੇ ਲਬਲ ਪੈਂਟ ਲੈ ਲਿਆ ਤੇ ਇੱਕ ਕੀ ਲੈ ਲਿਆ, ਪੈਂਟ ਲੈ ਲਈ ਆ। ਕਿਆ ਹੀ ਬਾਤਾਂ ਨੇ, ਕਿਆ ਹੀ ਬਾਤਾਂ ਨੇ। ਇੱਧਰ ਵੀ ਦੇਖੇ ਜਾ ਰਹੇ ਨੇ, ਕਹਿੰਦੇ ਓ ਹੋ ਹੋ, ਇੱਧਰ ਕਹਿੰਦੇ ਆਹ ਵੀ ਕਹਿੰਦੇ ਕਿਸੇ ਨਾਲੋਂ ਘੱਟ ਥੋੜੀ ਆ। ਕਹਿੰਦੇ ਪੂਰੀਆਂ ਗੱਲਾਂ ਬਾਤਾਂ, ਕਿਆ ਹੀ ਬਾਤਾਂ ਨੇ। ਕਹਿੰਦੇ ਢੇਰ ਲਾ ਲਿਆ ਕੁੜੀ ਨੇ।
ਸਹੀ ਤਾਂ ਹੈ
ਆਹ ਵੇਖੋ ਨਾ, ਇਹਦੇ ਜਿੰਨੀ ਲੰਬੀ ਆ।
ਬਿੱਲ ਤੂੰ ਹੀ ਦੇਣਾ।
ਨਾ। ਉਹ ਇਹਦਾ ਕਾਰਡ ਹੈਗਾ ਇਹਦਾ ਕਾਰਡ ਹੈਗਾ ਮੇਰੇ ਕੋਲ।
ਦੇਖੋ ਅੱਖਾਂ ਕਿੱਦਾਂ ਨੀਲੀਆਂ ਕਰੀ ਫਿਰਦੀ, ਐਵੇਂ ਕਾਰਡ ਹੈਗਾ ਮੇਰੇ ਕੋਲ।
ਤੇ ਮੁੰਡਿਆਂ ਦਾ ਸੈਕਸ਼ਨ ਤੇ ਸਾਡੇ ਕੰਮ ਦੀ ਉੱਥੇ ਕੋਈ ਚੀਜ਼ ਨਹੀਂ ਸੀ, ਤੇ ਹੁਣ ਅਸੀਂ ਭੱਜੇ ਆਏ ਥੱਲੇ, ਉਹਨਾਂ ਨੂੰ ਕਚਾਨੀ ਜੀ ਦੇ ਕੇ ਧੋਖੇਬਾਜ਼ੀ ਨਾਲ ਥੱਲੇ ਆ ਗਏ ਅਸੀਂ। ਲਓ ਜੀ, ਹੁਣ ਆਪਾਂ ਆਪਣੀ ਸ਼ਾਪਿੰਗ ਜਿਹੜੀ ਜਿਹੜੀ ਚੀਜ਼ ਲੈਣੀ ਸੀ ਲੈ ਲਈ ਇੱਥੋਂ। ਵੈਸੇ ਕੁਛ ਲੈਣ ਖਾਸ ਆਏ ਨਹੀਂ ਸੀ, ਟਾਈਮ ਪਾਸ।
ਇਹ ਤਾਂ ਵੈਸੇ ਗੇੜਾ ਹੀ ਕੱਢਣਾ ਸੀ,
ਤੇ ਹੁਣ ਅਸੀਂ ਜਾ ਰਹੇ ਹਾਂ, ਹੁਣ ਆਪਾਂ ਕਿੱਥੇ ਜਾ ਰਹੇ ਹਾਂ?
ਪਤਾ ਨਹੀਂ ਮੈਨੂੰ ਕਿਹੜੇ ਰੈਸਟੋਰੈਂਟ ਤੁਸੀਂ ਭੁੱਖ ਹੀ ਪਾਈ ਰਾਤ ਦੇ ਸਾਰੀ ਦਿਹਾੜੀ।
ਕੱਲ ਵਾਲੀ ਵੀਡੀਓ 'ਚ ਸਾਰੇ ਜਾਣਿਆਂ ਨੇ ਦੇਖਿਆ ਸੀ ਕਿ ਕਿਸੇ ਨੇ ਮੇਰੇ ਨਾਲ ਡੋਸਾ ਖਵਾਉਣ ਦਾ ਵਾਅਦਾ ਕੀਤਾ ਸੀਗਾ ਤੇ ਕਿਹਾ ਸੀ ਮੈਂ ਮੁਕਰੂੰਗਾ ਨਹੀਂ, ਤੇ ਤੁਸੀਂ ਸਾਰੇ ਇਸ ਚੀਜ਼ ਦੇ ਗਵਾਹ ਹੋ।
ਨਾ ਭਾਊ ਨਾ, ਤੇ ਗਵਾਹ ਹੋਵਾਂਗੇ ਤਾਂ ਫਿਰ ਕੀ ਹੈ।
ਤੇ
ਆਹ ਖੜਾਤੀ, ਮੈਂ ਨਹੀਂ ਜਾਂਦਾ ਜਾਂਦਾ। ਪੈਸਿਆਂ ਦਾ ਪਹਿਲਾਂ ਦੱਸੋ ਕਿਹਨੇ ਲਾਉਣੇ ਆ, ਫੇਰ ਲੈ ਕੇ ਜਾਊਂਗਾ। ਮੈਂ ਪੈਸੇ ਨਹੀਂ ਲਾਉਣੇ, ਮੇਰੇ ਪਾਸ ਪੈਸਾ ਨਹੀਂ ਹੈ।
ਆਹ ਤੇ ਹੁਣ ਗਲਤ ਗੱਲਾਂ, ਇੱਥੇ ਹੁਣ ਅੜ ਕੇ ਖੜ ਗਿਆ ਇਹ ਵੀ ਮੈਂ ਨਹੀਂ ਜਾਣਾ।
ਮੈਂ ਦੱਸ ਦੋ ਕਿੱਥੇ ਜਾਣਾ, ਜੇ ਪੈਸੇ ਝਾਲ ਝਾਲਦੇ ਤੁਸੀਂ ਤੇ ਦੱਸੋ। ਸਾਰੇ ਚੌਪਾ ਤੇ ਬਸ ਠੀਕ ਆ, ਮੈਂ ਘਰ ਦਾ ਐਡਰੈਸ ਪਾਉਣਾ ਚੱਲੀਏ।
ਸਾਰੇ ਹੀ ਮੁੱਕਰ ਗਏ ਹੁਣ ਬਈ।
ਆ ਮੈਨੂੰ ਕੌਣ ਰਿਪਲਾਈ ਕਰੀ ਜਾਂਦਾ 13 ਤੋਂ।
ਲਓ ਜੀ, ਹੁਣ ਫੈਸਲਾ ਕੋਈ ਨਹੀਂ ਹੋਇਆ ਤੇ ਸਾਰਾ ਟੱਬਰ ਲੜ ਲੁੜ ਕੇ ਤੇ ਜਾ ਰਿਹਾ ਹੈ ਆਖਰੀ ਘਰ ਵੱਲ ਨੂੰ।
ਫੈਸਲਾ ਬਸ ਪੈਸੇ ਮੈਂ ਲਾਵਾਂ ਤਾਂ ਫੈਸਲਾ ਮੇਰੇ ਵੱਲ ਆ, ਨਾ ਲਾਵਾਂ ਤਾਂ ਬਸ ਠੀਕ।
ਫੈਸਲਾ ਕੋਈ ਨਹੀਂ ਹੋਇਆ, ਇੱਥੇ ਪੈ ਗਿਆ ਕਲੇਸ਼। ਹੁਣ ਕੀ ਕਰ ਸਕਦੇ ਆ, ਚਲੋ ਕੋਈ ਨਹੀਂ।
ਇਹ ਕੁਛ ਤਾਂ ਕੋਈ ਨਹੀਂ ਕਹਿ ਸਕਦੇ, ਪਰ ਇਹ ਵੀ ਪੈਸੇ ਲਾਉਣ ਦਾ ਤੁਹਾਡਾ ਜੀ ਨਹੀਂ ਕਰਦਾ, ਤੁਹਾਡਾ ਇਹ ਜੀ ਕਰਦਾ ਫ੍ਰੀ ਖਾ ਲਈਏ।
ਹੁਣ ਨਹੀਂ ਸਾਨੂੰ ਪਤਾ, we are out of this conversation.
ਆਹੋ ਫਿਰ ਬਸ ਠੀਕ ਹੈ, ਤੁਸੀਂ ਚਲੋ ਕੁਛ ਨਹੀਂ
ਚਲੋ ਦੇਖਦੇ ਹਾਂ ਕੀ ਬਣਦਾ ਕੀ ਨਹੀਂ ਬਣਦਾ। ਕੀ ਪਤਾ ਘਰ ਤੱਕ ਜਾਂਦੇ ਜਾਂਦੇ ਕੋਈ ਮੂਡ ਸਵਿੰਗ ਹੋ ਜਾਵੇ ਕਿਸੇ ਦਾ।
ਇਹਦਾ ਤਾਂ ਹੁੰਦਾ ਨਹੀਂ ਪਤਾ, ਨਾਲੇ ਗੱਡੀ 'ਚ ਵੀ ਤੇਲ ਪਾਉਣਾ ਤੁਹਾਡੇ ਇਹਦਾ ਕਿਸੇ ਨੂੰ ਕਮਾਈ ਕਰਨੀ ਆ।
ਫਾਈਨਲੀ ਸਾਡਾ ਡਿਸੀਜਨ ਹੋ ਗਿਆ, ਪਰ ਅਸੀਂ ਘਰ ਦੇ ਬਾਹਰੋਂ ਲੜ ਲੁੜ ਕੇ ਉੱਥੋਂ ਮੁੜ ਕੇ ਆਏ ਆ ਤੇ ਹੁਣ ਇਹ ਸਾਨੂੰ ਖਵਾ ਰਿਹਾ ਚੀਜ਼ੀ।
ਖਵਾ ਦੂੰ, ਪੈਸੇ ਤੁਹਾਡੇ ਆ।
ਅਸੀਂ ਕਿਹਾ ਚਲੋ ਅਸੀਂ ਥੋੜਾ ਥੋੜਾ ਹਿੱਸਾ ਪਾ ਲਾਂਗੇ ਸਾਰੇ ਜਾਣੇ।
ਹਾਂ, ਪੈਸੇ ਤੁਸੀਂ ਲਾਉਣੇ, ਪੈਸੇ ਮੈਂ ਨਹੀਂ ਲਾਉਣੇ।
ਇਹ ਡਿਸੀਜਨ ਕਰ ਗਏ।
ਗੱਲ ਇਹ ਡਿਸੀਜਨ ਤੇ ਆਇਆ ਵਾਂ ਵੀ ਪੈਸੇ ਇਹਨਾਂ ਦੇ, ਮੈਂ ਤਾਂ ਬਸ ਜਾਣਾ ਨਾਲ।
ਹਾਂ, ਕੋਈ ਨਹੀਂ।
ਪੈਸੇ ਪੂਸੇ ਨਹੀਂ ਮੈਂ ਲਾਉਣੇ, ਇਹ ਤੁਹਾਨੂੰ ਪਹਿਲਾਂ ਦੱਸ।
ਉਹ ਆਪਾਂ ਵੇਖਾਂਗੇ ਨਾ ਬਾਅਦ ਚੋਂ, ਕੋਈ ਨਾ। ਇਹ ਕਿਆ ਵੇਖਾਂਗੇ, ਕੋਈ ਨਹੀਂ।
ਮੈਂ ਹੁਣੇ ਮੁੱਲ ਲੈਣੀ ਫਿਰ ਇੱਥੋਂ।
ਨਹੀਂ ਨਹੀਂ ਨਹੀਂ, ਚੱਲ ਚੱਲ ਕੇਰਾਂ ਚੱਲ ਤੇ ਸਹੀ।
ਤੁਸੀਂ ਦੇਣੇ ਆ।
ਹਾਂ, ਕੋਈ ਨਾ, ਕੋਈ ਨਾ।
ਜੀ ਤੇ ਪੂਜਾ ਦਾ ਬੁਟੀਕ ਆ ਮੇਰੇ ਹਿਸਾਬ ਨਾਲ ਇਹ।
ਹਾਏ, ਕਿੰਨਾ ਸੋਹਣਾ ਸੀ ਨਾ ਪੂਜਾ's ਬੁਟੀਕ। ਆ ਤੈਨੂੰ ਬੜਾ ਪਤਾ ਪੂਜਾ ਦਾ ਬੁਟੀਕ ਆ ਹੈ, ਇਹਨੂੰ ਕਿਵੇਂ ਪਤਾ?
ਕਿਹਾ ਵੀ ਆ ਜਿਵੇਂ ਉਹਦੀ ਮਾਸੀ ਦੀ ਕੁੜੀ ਹੁੰਦੀ ਆ।
ਤਮਾਸ਼ੇ ਤੇ ਜਾਣਾ ਕਿ ਹੋਰ ਕਿਸੇ ਤੇ ਜਾਣਾ?
ਪਹਿਲਾਂ ਤੂੰ ਮੈਨੂੰ ਐ ਦੱਸ ਵੀ ਤੈਨੂੰ ਕਿਵੇਂ ਪਤਾ ਇੱਥੇ ਪੂਜਾ ਦਾ ਬੁਟੀਕ ਆ?
ਉਧਰਲੇ ਪਾਸੇ ਉਹ ਦੂਜੇ ਵੀ ਹੈਗੇ ਆ, ਕੀ ਉਹ ਸਮੋਸਾ।
ਕਿੱਡਾ ਯਾਦ ਰੱਖਿਆ।
ਮੈਂ ਤਮਾਸ਼ੇ ਦੀ ਗੱਲ ਕੀਤੀ ਆ।
ਤਮਾਸ਼ੇ ਜਾਣਾ, ਚਲੋ ਤਮਾਸ਼ੇ, ਚਲੋ ਤਮਾਸ਼ੇ
ਤਮਾਸ਼ਾ ਤਮਾਸ਼ਾ ਇੱਥੇ ਪਹਿਲਾਂ ਹੀ ਤੁਸੀਂ ਬਹੁਤ ਕਰੀ ਜਾਂਦੇ ਆ।
ਚਲੋ ਜੀ।
ਕਿੱਥੇ ਤਮਾਸ਼ਾ ਤਮੂਸ਼ਾ ਤੁਹਾਡਾ?
ਮੇਰਾ ਵੀਰ ਚੱਲ ਵੜਦਾ ਮੈਂ ਤੇ ਮੈਨੂੰ
ਅੱਛਾ, ਆਈ ਆ, ਓਕੇ ਠੀਕ ਆ, ਆ ਗਏ। ਤਮਾਸ਼ਾ, ਵਾਓ।
ਸਾਡਾ ਟੱਬਰ ਪਹਿਲਾਂ ਹੀ ਤਮਾਸ਼ਾ ਘੱਟ ਕਰਦਾ, ਜਿਹੜਾ ਹੋਰ ਤਮਾਸ਼ੇ ਦੇ ਲਈ ਆਏ ਤੁਸੀਂ।
ਤਮਾਸ਼ੇ ਤੇ ਆਉਣ ਲਈ ਬੜੇ ਤਮਾਸ਼ੇ ਹੋਏ।
ਤਮਾਸ਼ੇ ਦੇ ਆਉਣ ਲਈ ਅੱਜ ਬਹੁਤ ਜ਼ਿਆਦਾ ਤਮਾਸ਼ੇ ਹੋਏ ਆ, ਫੇਰ ਕਿਤੇ ਜਾ ਕੇ ਅਸੀਂ ਤਮਾਸ਼ਾ ਆਏ ਆ।
ਯਾ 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 ਯਾ।
ਚਲੋ ਜੀ।
ਹੁਣ ਮੇਰੀ ਗੱਲ ਸੁਣ ਲਓ ਵੀ ਮੈਂ ਨਹੀਂ ਰੁਪਈਆ ਲਾਉਣਾ, ਪਹਿਲਾਂ ਤੁਹਾਨੂੰ ਦੱਸਦਾ, ਜੇ ਕਿਸੇ ਨੇ ਤਿੰਨ ਪੰਜ ਆ ਕੀਤੀ ਤੇ ਹਿਸਾਬ ਲਾ ਲਿਓ ਆਪਦਾ।
ਤੇ ਤੂੰ ਕਿਹਾ ਸੀ ਕਿ ਮੈਂ ਤੈਨੂੰ ਡੋਸਾ ਖਵਾਉਂਗਾ, ਪਿਛਲੀ ਵੀਡੀਓ 'ਚ ਪ੍ਰੂਫ ਵੀ ਹੈਗਾ, ਤੂੰ ਮੈਨੂੰ ਵਾਅਦਾ ਕੀਤਾ ਸੀ, ਉਹ ਵਾਅਦਾ ਪੂਰਾ ਕਰ।
ਤੂੰ ਹੁਣ ਘਰੋਂ ਕੀ ਲੈ ਕੇ ਲਿਆਈ ਵੀ ਮੈਂ ਲਾਉਂਗਾ ਇਹ।
ਅਸੀਂ ਮੁੱਕਰ ਜਾਂਦੇ ਹੁੰਦੇ
ਫਿਰ ਮੈਂ ਵੀ ਮੁੱਕਰ ਗਿਆ, ਜਾਓ ਹੁਣ ਚੱਲ ਜਾਓ, ਮੈਂ ਜਾਣਾ ਹੀ ਨਹੀਂ। ਮੈਂ ਤਾਂ ਗੱਡੀ 'ਚ ਬੈਠਾ।
ਆ। ਕੋਈ ਗੱਲ ਨਹੀਂ, ਚੱਲ ਠੀਕ ਆ, ਆ ਜਾ ਫਿਰ ਵੇਹਣੇ ਆ ਜਾ, ਆ ਜਾ ਅੰਦਰ ਚੱਲ ਵੇਹਣੇ ਆ ਜਾ, ਆ ਜਾ, ਚੱਲ ਚੱਲ, ਕੋਈ ਨਹੀਂ, ਨਹੀਂ ਕਹਿੰਦੇ ਤੇ ਅਸੀਂ ਕਰ ਦਾਂਗੇ ਬਈ, ਆ ਜਾ, ਆ ਜਾ ਅੰਦਰ ਚੱਲ ਕੇ ਵੇਹਣੇ।
ਮੈਂ ਉਹਨੇ ਕੋਈ ਆ ਨਾ। ਚਲੋ।
ਆ ਜਾਓ। ਉਹ ਕਿੱਧਰ ਗਿਆ? ਅਸੀਂ ਬਣਾ ਬਣੂ ਕੇ ਲੈ ਆਂਦਾ ਹੁਣ ਇੱਕ ਵਾਰੀ ਤਾਂ। ਚਲੋ। ਆਹ ਸੀ ਰੈਸਟੋਰੈਂਟ ਦੇ ਅੰਦਰ ਦਾ ਇੰਟੀਰੀਅਰ, ਜੋ ਕਿ ਬਹੁਤ ਸੋਹਣਾ ਸੀਗਾ।
ਲਓ ਜੀ, ਵੇਖੋ ਭੁੱਖਾਂ ਬੈਠੀਆਂ ਕਿਵੇਂ ਮੈਨਿਊ ਦੇਖ ਰਹੀਆਂ ਨੇ, ਯਾਨੀ ਕਿ ਫਰੋਲ ਰਹੀਆਂ ਨੇ। ਇਹਨਾਂ ਨੇ ਹੁਣ ਪਤਾ ਨਹੀਂ ਕਿੰਨਾ ਕੁ ਸਮਾਨ ਆਰਡਰ ਕਰਨਾ, ਮੈਨੂੰ ਇਹ ਨਹੀਂ ਸਮਝ ਆ ਰਹੀ ਵੀ ਅੱਜ ਬਣੂਗਾ ਕੀ। ਚੱਲ ਆਪਾਂ ਕਿਹੜਾ ਪੈਸੇ ਦੇਣੇ ਆ, ਇਹਨਾਂ ਦੇ ਹੀ ਲੱਗਣੇ ਆ, ਆਪੇ ਲਾਉਣਗੀਆਂ। ਭੁੱਖਾਂ ਵੈਸੇ ਇੱਕ ਨੰਬਰ ਦੀਆਂ ਨੇ। ਨਹੀਂ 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 ਨਹੀਂ, ਅੱਜ ਤੂੰ ਹੀ ਪੈਸੇ ਦੇਣੇ, ਮੈਂ ਨਹੀਂ ਦਿੰਦਾ ਕੁਛ।
ਅੱਜ ਤਾਂ ਕਹਿੰਦੇ ਕੋਈ ਆਈਟਮ ਛੱਡੀ ਹੀ ਨਹੀਂ, ਸਿਰਾ ਹੀ ਕਰਾਤਾ, ਕੁਛ ਛੱਡਿਆ ਹੀ ਨਹੀਂ ਮੰਗਾਉਣ ਵਾਲਾ। ਤੇ ਹੁਣ ਵੇਖੋ ਮੇਰੇ ਵੀਰੋ, ਵੈਸੇ ਸਵਾਦ ਤਾਂ ਮੂੰਹ 'ਚ ਪਾਣੀ ਆ ਗਿਆ ਇੰਨਾ ਕੁਝ ਵੇਖ ਕੇ, ਨਮ ਨਮ ਨਮ। ਪਰ ਬਿੱਲ ਦੇਣ ਵੇਲੇ ਪਤਾ ਲੱਗੂ ਨਾ ਕੀ ਬਣਦਾ ਮੇਰੇ ਵੀਰੋ। ਆਹ ਪਟਾਰੀ ਚੋਂ ਨਿਕਲਿਆ ਜੂਸ ਮੇਰੇ ਵੀਰੋ। ਭੁੱਖ ਇਹ ਆ ਮੇਰੇ ਵੀਰੋ, ਭੁੱਖ ਬਹੁਤ ਜ਼ਿਆਦੇ ਵੱਡੀ ਭੁੱਖ ਹਨੇਰੀ ਲਿਆਈ ਤੁਰੀ ਆਉਂਦੀ ਆ। ਅੱਜ ਤਾਂ ਖੁਸ਼ ਚੰਗੀ ਹੋਣੀ ਐ, ਇਹਨੂੰ ਚੀਜ਼ੀ ਕੁਛ ਜ਼ਿਆਦੇ ਖਵਾਤੀ ਮੈਂ।
ਆ ਫਾਈਨਲੀ ਅਸੀਂ ਸਾਡੇ ਮੁੰਡੇ ਨੂੰ ਬਿੱਲ ਪੇ ਕਰਨ ਲਈ ਫਸਾ ਹੀ ਲਿਆ। ਅਸੀਂ ਸਾਰੇ ਆਪਦਾ ਆਪਦਾ ਕਾਰਡ ਹੀ ਨਹੀਂ ਲੈ ਕੇ ਆਏ ਤੇ ਵਿਚਾਰੇ ਨੂੰ ਬਿੱਲ ਪੇ ਕਰਨਾ ਪਿਆ। ਗੁੱਸਾ ਵਿਚਾਰੇ ਦਾ ਸੱਤਵੇਂ ਅਸਮਾਨ ਤੇ ਸੀ। ਦੇਖਦਾ ਦੇਖੋ ਕਿਵੇਂ ਮੇਰੇ ਵੱਲ। ਚਲੋ ਕੋਈ ਨਹੀਂ, ਫਸਾ ਲਿਆ। ਇਹ ਫਸਾ ਸੀਐਮ।
ਗਾਂਹ ਤੋਂ ਤੁਹਾਨੂੰ ਮੈਂ ਦੱਸੂ ਹੁਣ, ਉਹ ਕੋਈ ਗੱਲ ਥੋੜੀ ਕਹਿ ਕੇ ਤੁਸੀਂ ਲਿਆਏ ਆ।
ਪ੍ਰੈਂਕ ਕਰਦਾ ਸੀ ਨਾ, ਪ੍ਰੈਂਕ ਕਰਦਾ ਸੀ ਨਾ, ਪ੍ਰੈਂਕ ਕਰਦਾ ਸੀ ਨਾ, ਮੇਰੇ ਨਾਲ ਪ੍ਰੈਂਕ ਕਰਦਾ ਸੀ ਨਾ।
ਕੋਈ ਨਹੀਂ, ਕੋਈ ਕੋਈ ਨਹੀਂ, ਕੋਈ ਨਹੀਂ, ਕਹਿ ਕੇ ਲੈ ਕੇ ਆਈ ਆ ਤੇ ਤੁਸੀਂ ਇੰਨਾ ਕੁਝ ਖਾ ਕੇ ਤੇ $150 ਮੈਨੂੰ ਲਵਾਤਾ ਵਾ।
ਚੱਲ ਚੱਲੀਏ ਕਿੰਨਾ। ਲਓ ਜੀ, ਫਾਈਨਲੀ ਲੜ ਝਗੜ ਕੇ ਅਸੀਂ ਚੱਲੇ ਆ ਵਾਪਸ ਘਰ ਨੂੰ ਤੇ ਆ ਮੇਰੇ ਨਾਲ ਰੁੱਸਿਆ ਬੈਠਾ ਹੁਣ, ਕਿਉਂਕਿ ਅਸੀਂ ਬਿੱਲ ਫੇਰ ਇਹਦੇ ਤੋਂ ਤਵਾਇਆ।
ਸਿੱਧੀ ਹੋ ਜਾ ਇੱਧਰ, ਵੀਡੀਓ ਨਾ ਬਣਾ, ਫਿਰ ਤੂੰ ਖਾ ਲੇਂਗੀ।
ਚੱਲ ਅਸੀਂ ਮੋੜ ਦਾਂਗੇ ਅੱਧੇ ਪਚੱਧੇ, ਅੱਧੇ ਪਚੱਧੇ ਮੋੜ ਦਾਂਗੇ, ਬਾਕੀ ਕਿਸ਼ਤਾਂ ਕਰ ਲਈ,
ਲਓ ਮੇਰਾ $150। ਅੱਧੇ ਪਚੱਧੇ ਕੀ ਮੋੜ ਦਾਂਗੇ, 150 ਦੇ।
ਕਿਸ਼ਤਾਂ ਕਰ ਲਈ।
ਮੈਂ ਤਾਂ ਖਾਣਾ ਵੀ ਨਹੀਂ ਸੀ, ਤੁਸੀਂ ਮੈਨੂੰ ਵੀ, ਮੇਰਾ ਵੀ ਢਿੱਡ ਬਾਹਰ ਨਿਕਲਣ ਲਾ ਦੇਣਾ ਤੁਸੀਂ ਜਿਹੜੇ ਹਾਲਾਤ ਆ ਤੁਹਾਡੇ।
ਬਜਟ ਨਹੀਂ ਹੈਗਾ ਸਾਡਾ ਇੰਨਾ। ਓ ਸਾਡੀ ਇੱਕ ਕੁੜੀ ਸੁਸਤੀ ਪਾਈ ਜਾਂਦੀ ਆ,
ਖਾ ਕੇ ਧੜੀ ਦਾ ਅੰਨ ਹੁਣ ਸੌਂਗੇ,
ਹੁਣ ਨੀਂਦ ਆ ਗਈ,
ਖਾ ਕੇ ਅੰਨ ਹੁਣ ਸੌਣਾ ਹੀ ਆ ਫਰੀ ਦੀਆਂ ਖਾ ਕੇ। ਭੁੱਖੜ ਛੱਡਦਾ ਭੁੱਖੜ।
ਚੱਲ ਕੋਈ ਨਾ, ਚੱਲ ਕੋਈ ਨਹੀਂ, ਫਿਰ ਕੀ ਆ, ਕੋਈ ਨਹੀਂ।
ਆ ਚੱਲ ਗਾਂਹ ਤੋਂ ਲੈ, ਗਾਂਹ ਤੋਂ ਤੈਨੂੰ
ਅੱਧੇ ਅੱਧੇ ਦੇਖ, ਅੱਧੇ ਦੇ ਦਾਂਗੇ, ਬਾਕੀ ਕਿਸ਼ਤਾਂ ਕਰ ਲਈ, ਬਾਕੀ ਠੀਕ ਆ।
ਕਹਿ $150 ਦੀ ਕਿਸ਼ਤਾਂ ਕਰੂੰਗਾ ਤੇਰੇ ਨਾਲ। ਹਾਂ,
ਸਾਡੇ ਕੋਲੇ ਪੈਸੇ ਨਹੀਂ ਹੈਗੇ ਇੰਨੇ, ਗਰੀਬ ਬੰਦੇ ਆ ਅਸੀਂ।
ਤੇ ਫਿਰ ਮੇਰੇ ਕਾਹਤੋਂ ਲਵਾਉਨੇ ਆ?
ਤੇ ਗਏ ਤੇਰੇ ਆਸਰੇ ਸੀ।
ਤੇ ਘਰੋਂ ਤਾਂ ਕਹਿ ਕੇ ਲਗਾਈ ਅਸੀਂ ਲਾਵਾਂਗੇ।
ਉਹ ਤੇ ਅਸੀਂ ਦੇਖ, ਅਸੀਂ ਕਿਹੜਾ ਫਾਈਨਲੀ ਐਂ ਕਿਹਾ ਸੀਗਾ ਵੀ ਅਸੀਂ ਕਿੰਨੇ ਪੈਸੇ ਦੇਵਾਂਗੇ। ਅਸੀਂ ਕਿਹਾ ਸੀ ਅਸੀਂ ਪੈਸੇ ਦੇਵਾਂਗੇ, ਐਂ ਨਹੀਂ ਕਿਹਾ ਸੀ ਅਸੀਂ ਅੱਜ ਹੀ ਪੈਸੇ ਦੇਵਾਂਗੇ। ਅਸੀਂ ਤੈਨੂੰ ਭਾਵੇਂ ਹੋ ਸਕਦਾ ਸਾਲ ਬਾਅਦ ਦੇ ਦਈਏ।
ਉੱਥੇ ਉਹ ਕੁੜੀ ਸਾਹਮਣੇ ਉਹ ਮੇਰੇ ਕੋਲੇ ਦੇ ਦੇ ਪੈਸੇ ਆ, ਸਾਡੇ ਕੋਲ ਤਾਂ ਹੈ ਨਹੀਂ ਨਾ। ਮੈਂ ਕੁੜੀ ਸਾਹਮਣੇ ਉਹ ਕਹਿਣ ਜੋਗਾ, ਮੈਂ ਹੁਣ ਉਹਨੂੰ ਕੀ ਕਹਾਂ, ਮੇਰੇ ਕੋਲ ਪੈਸੇ ਨਹੀਂ ਹੈਗੇ।
ਓਹੋ ਹੋ, ਚੱਲ ਕੋਈ ਨਹੀਂ। बड़े बड़े शहरों में ऐसी छोटी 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 बातें होती रहती हैं।
ਕੋਈ ਨਹੀਂ, ਮੈਂ ਮਜਬੂਰ ਕੀਤਾ ਨਾ ਤੁਸੀਂ। ਹੁਣ ਮੈਂ ਸਕੀਮ ਪਾਉਂ ਤੁਹਾਡੇ ਤੇ, ਜਿੱਦਣ ਮੇਰੇ ਜਾੜ ਥੱਲੇ ਆਈਆਂ ਨਾ ਤੁਸੀਂ, ਉਦੋਂ ਚਾਹੂੰ ਦੱਸੂ ਤੁਹਾਨੂੰ ਹੁਣ ਮੈਂ।
ਅਸੀਂ ਤਾਂ ਸਕੀਮ ਪਾਲੀ। ਇਹ ਫਸਾ ਸੀਐਮ, ਇਹ ਫਸਾ ਸੀਐਮ, ਇਹ ਫਸਾ ਸੀਐਮ।
ਮਹਿੰਗਾ 100 ਚ ਆ ਨਾ ਤੇ ਤੁਹਾਨੂੰ 100 ਵਾਲਾ ਤੁਹਾਨੂੰ ਮਹਿੰਗਾ ਪੈਣਾ ਹੁਣ। ਨਹੀਂ, 100 ਵਾਲਾ ਪਤਾ ਨਹੀਂ ਕਿੰਨਿਆਂ ਚ ਪੈਣਾ ਤੁਹਾਨੂੰ।
ਕੋਈ ਨਹੀਂ, ਵੇਖ ਲਾਂਗੇ, ਵੇਖ ਲਾਂਗੇ, ਵੇਖ ਲਾਂਗੇ, ਵੇਖ ਲਾਂਗੇ, ਵੇਖ ਲਾਂਗੇ।
ਫਸਾਉ ਇਹ ਜਿਹੀ ਥਾਂ ਯਾਦ ਰੱਖੋਗੇ। ਵੇਖ ਲਾਂਗੇ, ਕੋਈ ਨਹੀਂ।
ਲਓ ਜੀ, ਫਾਈਨਲੀ ਆਪਾਂ ਆ ਗਏ ਆ ਘਰੇ। ਹੁਣ ਇਹਨੇ ਅੱਜ ਕੁਝ ਬੋਲਣਾ ਨਹੀਂ, ਅੱਜ ਮੈਂ ਹੀ ਇਕੱਲੀ ਬੋਲਣਾ, ਤੁਹਾਨੂੰ ਮੇਰੀ ਆਵਾਜ਼ ਹੀ ਸੁਣਨੀ ਪੈਣੀ ਆ। ਫਾਈਨਲੀ ਅਸੀਂ ਆ ਗਏ ਹਾਂ ਜੀ ਘਰੇ ਤੇ ਬਸ ਹੁਣ ਖਾ ਪੀ ਲਿਆ ਆਪਾਂ, ਸੋਹਣੇ ਹੀ ਆ ਤੇ ਇਸ ਦੇ ਕਿਉਂ ਤੂੰ ਖਾਣੀ ਨਾ?
ਰੋਟੀਆਂ ਪਕਾਉਣੀਆਂ ਤੇ ਸਬਜ਼ੀ ਬਣਾਉਣੀ ਆ। ਤੈਨੂੰ ਦੱਸੂਗਾ ਹੁਣ, ਐ ਨਹੀਂ ਮੈਂ ਪੈਣ ਦਿੰਦਾ।
ਹੁਣ ਕੀ ਕਰਨਾ, ਹੁਣ ਸੌਣਾ ਅਸੀਂ।
ਮੈਂ ਤਾਂ ਖਾਣਾ, ਰੋਟੀ ਬਣਾਓ, ਸਬਜ਼ੀ ਤੇ ਪਨੀਰ ਖਾਣਾ ਮੈਂ। ਸੁਣ ਗਿਆ ਨਾ?
ਲੈ ਕੱਲ ਨੂੰ ਖਾ ਲਈ ਹੁਣ।
ਹਾਂ, ਅੱਜ ਖਾਣਾ, ਮੈਨੂੰ ਤਾਂ ਭੁੱਖ ਲੱਗੀ ਹੈ।
ਬਸ ਠੀਕ ਆ, ਅਸੀਂ ਨਹੀਂ ਬਣਾ ਰਹੇ। ਇਸ ਦੇ ਨਾਲ ਹੀ ਸਾਡਾ ਅੱਜ ਦਾ ਵਲੌਗ ਖਤਮ। ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। Bye bye everyone.